ਇਹ ਭੰਡਾਰਾ ਕਿੰਨੇ ਤੋਂ ਕਿੰਨੇ ਟਾਈਮ ਤੱਕ ਚੱਲੂਗਾ?
ਆਫੀਸ਼ੀਅਲੀ 3 ਜੁਲਾਈ ਟੂ 9 ਅਗਸਤ।
ਹਾਂਜੀ ਸਰ, ਅੱਜ ਅਮਰਨਾਥ ਜੀ ਦਾ ਭੰਡਾਰਾ ਜਾ ਰਿਹਾ, ਇਹ ਕਿੰਨਵਾਂ ਭੰਡਾਰਾ?
ਇਹ 25ਵਾਂ ਭੰਡਾਰਾ ਬੱਲੇ। ਤੇ ਆਮ ਲੋਕਾਂ ਵਾਸਤੇ ਬੱਲੇ ਰਹਿਣ ਦੀ ਸੁਵਿਧਾ, ਗਰਮ ਪਾਣੀ ਦੀ ਸੁਵਿਧਾ, ਜੇ ਕਿ ਉੱਥੇ ਨਾਮੁਮਕਿਨ ਹੈ। ਅੱਜ ਇਹਨਾਂ ਵਾਸਤੇ ਅਸੀਂ ਸਪੈਸ਼ਲ 10 ਟਾਇਲਟ ਅਰੇਂਜ ਕੀਤੇ ਹੋਏ ਨੇ।
शंकर शंभू के द्वारे।
ਪੂਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਧੂਮਧਾਮ ਦੇ ਨਾਲ ਰਵਾਨਾ ਕਰ ਰਹੇ ਹਾਂ।
ਹਾਂਜੀ ਸਰ, ਅੱਜ ਅਮਰਨਾਥ ਜੀ ਦਾ ਭੰਡਾਰਾ ਜਾ ਰਿਹਾ, ਇਹ ਕਿੰਨਵਾਂ ਭੰਡਾਰਾ?
ਇਹ 25ਵਾਂ ਭੰਡਾਰਾ ਬੱਲੇ।
ਇਹ ਕਿੱਥੇ ਲਾਇਆ ਜਾ ਰਿਹਾ ਹੈ?
ਬਾਲਟਾਲ ਭਗਵਾਨ ਅਮਰਨਾਥ ਜੀ, ਜਿੱਥੋਂ ਯਾਤਰਾ ਆਰੰਭ ਹੁੰਦੀ ਹੈ।
ਇਹ ਕਿੰਨੇ ਸਾਲਾਂ ਤੋਂ ਲੱਗਦੇ ਆ?
ਇਹ 25 ਸਾਲਾਂ ਤੋਂ, ਇਸ ਵਾਰ ਸਾਡਾ 25ਵਾਂ ਭੰਡਾਰਾ ਬੱਲੇ।
ਕੀ ਕਹੋਗੇ ਕਿ ਆਮ ਲੋਕਾਂ ਲਈ ਉੱਥੇ ਕੀ ਕੀ ਸੁਵਿਧਾ ਮਿਲੂਗੀ?
ਉੱਥੇ ਆਮ ਲੋਕਾਂ ਵਾਸਤੇ ਬੱਲੇ ਰਹਿਣ ਦੀ ਸੁਵਿਧਾ, ਗਰਮ ਪਾਣੀ ਦੀ ਸੁਵਿਧਾ, ਜੇ ਕਿ ਉੱਥੇ ਨਾਮੁਮਕਿਨ ਹੈ। ਸਭ ਤੋਂ ਬੜਾ ਅਸੀਂ ਇਹਨਾਂ ਬੱਚਿਆਂ ਵਾਸਤੇ ਉੱਥੇ ਕੀ ਕਰਨ ਲੱਗੇ ਹਾਂ, ਟਾਇਲਟ, ਜਿਹੜੇ ਸਾਡੇ ਬੱਚੀਆਂ ਇਹ ਖਾਣ ਪੀਣ ਤੋਂ ਵੀ ਅਧੂਰੀਆਂ ਰਹਿ ਜਾਂਦੀਆਂ ਸੀ ਅੱਜ ਤੋਂ 5-10 ਸਾਲ ਪਹਿਲਾਂ, ਜਿਹੜੇ ਖਾਂਦੀਆਂ ਨਹੀਂ ਤੀਆਂ ਵੀ ਸਾਨੂੰ ਸੁਬਾਹ ਜੰਗਲ ਪਾਣੀ ਕਿੱਥੇ ਜਾਣਾ ਪਊਗਾ। ਅੱਜ ਇਹਨਾਂ ਵਾਸਤੇ ਅਸੀਂ ਸਪੈਸ਼ਲ 10 ਟਾਇਲਟ ਅਰੇਂਜ ਕੀਤੇ ਹੋਏ ਨੇ, ਜਿਹਦੇ ਵਿੱਚ ਬੱਚੇ ਖੁੱਲ੍ਹੇ ਮਨ ਦੇ ਨਾਲ ਕੋਈ ਆਓ ਨਹੀਂ, ਇਹ ਨਹੀਂ ਵੀ ਕੈਂਪ ਵਾਲਾ ਬੰਦਾ, ਐਨੀ ਬੇਟੀ, ਐਨੀ ਔਰਤ, ਐਨੀ ਭੈਣ, ਕੋਈ ਵੀ ਆਓ।
ਇਹ ਭੰਡਾਰਾ ਕਿੰਨੇ ਤੋਂ ਕਿੰਨੇ ਟਾਈਮ ਤੱਕ ਚੱਲੂਗਾ?
ਆਫੀਸ਼ੀਅਲੀ 3 ਜੁਲਾਈ ਟੂ 9 ਅਗਸਤ।
ਹੋਏ ਨੇ, ਉਹਨਾਂ ਅੱਗੇ ਤੁਹਾਡੇ ਇਹ ਭੰਡਾਰੇ 'ਚ ਉਹਨਾਂ ਦਾ ਕੀ ਰੋਲ ਹੁੰਦਾ? ਉਹ ਕੀ ਕਰਦੇ ਨੇ? ਕੀ ਸੇਵਾ ਉਹਦੀ?
ਜਿਹੜਾ ਸਾਡੇ ਸ਼ਾਮ ਲਾਲ ਜੀ, ਇਸ ਤੋਂ ਪਹਿਲਾਂ ਜਮਾਲਪੁਰੇ ਦੇ ਸਾਡੇ ਸੈਕਟਰੀ ਹੁੰਦੇ ਸਤੀਸ਼ ਸ਼ਰਮਾ ਜੀ, ਅਸੀਂ ਉਹਨਾਂ ਨੂੰ ਇੱਕ ਉਪਾਧੀ ਦਿੱਤੀ ਸੀ, 20 ਸਾਲ ਦਿੱਤੀ ਰਹੀ ਹੈ ਹਨੂਮਾਨ ਜੀ ਦੀ। ਹਨੂਮਾਨ ਜੀ ਦੀ ਉਹਨਾਂ ਦਾ ਭਾਵ ਸੀ ਉਹਨੂੰ ਜਿੱਧਰ ਮਰਜ਼ੀ ਤੋਰ ਤੇ ਗੱਡੀ ਦੇ ਕੇ ਮੂਹਰੇ ਸਾਡੇ ਕੰਮ ਦੀ ਪੂਰਤੀ ਹੁੰਦੀ ਸੀ, ਸਾਡੇ ਕੰਮ ਦੀ ਮੂਰਤੀ ਪੂਰੀ ਹੁੰਦੀ ਸੀ। ਅਸੀਂ ਉਹਨੂੰ ਆਪਦੀ ਭਾਸ਼ਾ ਵਿੱਚ ਹਨੂਮਾਨ ਜੀ ਕਹਿੰਦੇ ਸੀ। ਅੱਜ ਉਹ ਹੋ ਗਏ ਡੈਥ। ਅੱਜ ਉਹਨਾਂ ਦੇ ਰੂਪ 'ਚ ਹੀ ਸਾਨੂੰ ਭੋਲੇਨਾਥ ਨੇ ਇੱਕ ਸ਼ਾਮ ਲਾਲ ਜੀ ਹਨੂਮਾਨ ਜੀ ਦੇ ਰੂਪ 'ਚ ਦਿੱਤੇ ਨੇ, ਜਿਹੜੇ ਕੰਮ ਨੂੰ ਅਸੀਂ ਕਹਿੰਦੇ ਆ ਕੱਲਾ ਬੰਦਾ 50 ਬੰਦਿਆਂ ਦਾ ਜੱਥਾ ਲੈ ਕੇ ਇੱਥੋਂ ਜਨੀ 4 ਦਿਨ ਦਾ ਰਵਾਨਾ ਹੋਇਆ। ਅੱਜ ਵੀਡੀਓ ਕਾਲ ਦੇਖ ਲਓ, ਅੱਜ ਉਹਨੇ ਕੈਂਪਿੰਗ ਦਾ ਕੰਮ ਕੰਪਲੀਟ ਕਰੀ ਬੈਠਾ। ਉਹ ਸਾਨੂੰ ਉਡੀਕ ਰਿਹਾ ਵੀ ਦਮ ਦੇ ਕੇ ਰਾਸ਼ਨ ਲਿਆਓ।
ਜਦੋਂ ਇੱਥੇ ਭੰਡਾਰੇ ਪਹੁੰਚੂਗਾ ਉੱਥੇ ਉਹ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਹੈ।
ਕਿਆ ਬਾਤ!
ਤੁਹਾਨੂੰ ਕੀ ਲੱਗਦਾ ਹੈ ਕਿ ਉਹਦੇ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਸਮਾਜ ਨੂੰ ਐਸੇ ਐਸੇ ਸਪੂਤ, ਭਾਰਤ ਵਰਸ਼ ਐਸੇ ਹੀ ਸਪੂਤੋਂ ਪਰ ਨਾਜ਼ ਕਰਤਾ ਹੈ। ਸਾਨੂੰ ਸਾਡਾ ਦੇਸ਼ ਉਮੀਦ ਕਰਦਾ ਹੈ ਕਿ ਸਾਨੂੰ ਐਸੇ ਐਸੇ ਸਪੂਤ ਮਿਲਦੇ ਰਹਿਣ ਜਿਹੜੇ ਕਿ ਸਮਾਜ ਦੀ ਸੇਵਾ ਕਰਦੇ ਰਹਿਣ।
ਦੇਖੋ, ਜਿਹੜੇ ਜਿੰਨੀ ਅਸੀਂ ਇੱਕ ਆਪਣੀ ਇੱਕ ਲਾਈਨ ਡੈੱਡ ਬੋਡੀ ਜੀ ਬਣਾ ਰੱਖੀ ਹੈ, ਜਿਹਦੇ 31 ਮੈਂਬਰ ਆ ਅਸੀਂ। 31 ਮੈਂਬਰਾਂ ਵਿੱਚ ਅਸੀਂ ਭਗਵਾਨ ਵੱਲੋਂ ਇਹ ਚਾਹਾਂਗੇ ਵੀ 31 ਦੇ 31 ਸ਼ਾਮ ਲਾਲ ਵਾਂਗੂ ਜਾਣੀ ਸੇਵਾ ਕਰਨ, ਡਟ ਕੇ ਟਾਈਮ ਦੇਣ। ਲੇਕਿਨ ਬਹੁਤ ਸਾਰੇ ਦੇ ਬੰਦਿਆਂ ਦੀਆਂ ਘਰੇਲੂ ਪ੍ਰੋਬਲਮ ਆਉਂਦੀਆਂ ਨੇ, ਟਾਈਮ ਨਹੀਂ ਦੇ ਸਕਦਾ, ਸੋਸ਼ਲ ਤੌਰ ਤੇ ਸਾਵਾ ਸਹੀ ਦੇ ਸਕਦਾ ਹੈ। ਹਰ ਤਰ੍ਹਾਂ ਦਾ ਜਾਣੀ 31 ਮੈਂਬਰਾਂ ਦਾ ਫੁੱਲ ਯੋਗ ਹੈ। ਜਿਹੜਾ ਕੋਈ ਪਾਰਟੀਕੂਲਰ ਯੋਗ ਹੈ, ਉਹ ਅਸੀਂ ਸ਼ਾਮ ਲਾਲ ਨੂੰ ਸਿਹਰਾ ਦਿੰਦੇ ਹਾਂ, ਜਿਹੜਾ ਜਾਣੀ ਸਾਡੀ ਇੰਨਾ ਵਧੀਆ ਇਕੱਲਾ ਬੰਦਾ 60 ਬੰਦਿਆਂ ਦਾ ਜੱਥਾ ਲੈ ਕੇ 5 ਦਿਨ ਅੱਜ ਬਾਲਟਾਲ ਦੇ ਅੰਦਰ ਬੈਠਾ ਹੈ। ਇਕੱਲਾ ਗਿਆ।
ਧੰਨਵਾਦ ਚੇਅਰਮੈਨ ਸਾਹਿਬ।
ਇਕੱਲਾ ਗਿਆ।
ਬਹੁਤ ਬਹੁਤ ਸ਼ੁਕਰੀਆ। ਜੈ ਭੋਲੇਨਾਥ।
ਜੈ ਭੋਲੇਨਾਥ।
ਜੈ ਭੋਲੇ ਭੰਡਾਰੀ।
25 ਸਾਲਾਂ ਤੋਂ ਅਸੀਂ ਲਗਾਤਾਰ ਭੰਡਾਰਾ ਲਗਾਉਂਦੇ ਆ ਰਹੇ ਹਾਂ। ਅਮਰਨਾਥ ਦੀ, ਭੋਲੇਨਾਥ ਦੀ ਸਾਡੇ ਤੇ ਪੂਰੀ ਕਿਰਪਾ ਹੈ ਕਿ ਉੱਥੇ ਭੰਡਾਰੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ, ਖਾਣ ਦੀ, ਪੀਣ ਦੀ, ਸੌਣ ਦੀ, ਉੱਠਣ ਦੀ, ਬੈਠਣ ਦੀ, ਗਰਮ ਪਾਣੀ, ਠੰਡਾ ਪਾਣੀ, ਹਰ ਇੱਕ ਚੀਜ਼ ਦੀ ਸਹੂਲਤ ਦਿੱਤੀ ਹੈ। ਤੇ ਅੱਜ ਉਹ 25ਵਾਂ ਭੰਡਾਰਾ ਅਸੀਂ ਆਪਣੀ Langar Committee ਪੂਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਧੂਮਧਾਮ ਦੇ ਨਾਲ ਰਵਾਨਾ ਕਰ ਰਹੇ ਹਾਂ। ਇਸ ਦੇ ਬਾਅਦ ਸਾਰੇ ਸ਼ਹਿਰ ਨਿਵਾਸੀਆਂ ਦਾ, ਸਾਰੀ ਸੰਸਥਾ ਦਾ, ਜਿਹੜੇ ਧਾਰਮਿਕ ਸੰਸਥਾਵਾਂ ਨੇ, ਆਹ ਖਾਸ ਕਰਕੇ ਸਾਡੇ ਜਿਹੜੇ Langar Committee ਦੇ ਮੈਂਬਰ ਸਾਡੇ ਨਾਲ, ਮੇਰੇ ਨਾਲ ਜੁੜੇ ਹੋਏ ਨੇ, ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਭ ਤੋਂ ਵੱਧ ਧੰਨਵਾਦ ਸਾਡੇ ਚੇਅਰਮੈਨ ਸਾਹਿਬ ਅਮਰ ਲਾਲ ਜੀ ਦਾ, ਜਿਹੜੇ ਕਿ ਸਾਰੀ ਸਿਰਦਰਦੀ ਲੈ ਕੇ ਉਹ ਆਪਣੇ ਸਿਰ ਤੇ ਸਾਰਾ ਕੰਮ ਕਰਦੇ ਨੇ।
ਤੁਹਾਨੂੰ 25 ਸਾਲ ਤੋਂ ਪਹਿਲੇ ਦਿਨ ਤੋਂ ਨਾਲ ਜੁੜੇ ਹੋਏ ਹੋ।
ਹਾਂਜੀ।
ਤੁਸੀਂ ਅੱਜ ਕੀ ਮਹਿਸੂਸ ਕਰ ਰਹੇ ਹੋ? ਅੱਜ ਵਿਸ਼ੇਸ਼ ਬਾਤ ਹੈ। ਕੋਈ ਵਿਸ਼ੇਸ਼ ਬਾਤ ਨਜ਼ਰ ਆ ਰਹੀ ਹੈ।
1999 ਤੋਂ ਜੀ, ਪਹਿਲੇ ਭੰਡਾਰੇ ਤੋਂ ਮੈਂ ਇਹਨਾਂ ਨਾਲ ਜੁੜਿਆ ਹੋਇਆ ਹਾਂ ਤੇ ਅੱਜ ਬਹੁਤ ਹੀ ਜ਼ਿਆਦਾ ਮਨ ਨੂੰ ਖੁਸ਼ੀ ਹੋਈ, ਬਹੁਤ ਜ਼ਿਆਦਾ ਹੀ ਜ਼ਿਆਦਾ ਪ੍ਰੋਗਰਾਮ ਬਹੁਤ ਵੱਧ ਕੇ ਹੈ ਅੱਗੇ ਨਾਲੋਂ।
ਅੱਜ ਸਾਰਾ ਸ਼ਹਿਰ ਇਕੱਠਾ ਹੋ ਗਿਆ।
ਸਾਰਾ ਸ਼ਹਿਰ ਇਕੱਠਾ ਹੋ ਗਿਆ।
ਸਾਡਾ ਕਿਸੇ ਨਾਲ ਕੋਈ ਮਤਭੇਦ ਨਹੀਂ।
ਨਾ, ਕੋਈ ਮਤਭੇਦ
ਹਰ ਵਿਅਕਤੀ ਖੁਸ਼ੀ ਦੇ ਨਾਲ ਅੱਜ ਇੱਥੇ ਇਕੱਠੇ ਆਪ।
ਇੱਥੇ ਨਾਲ ਇਕੱਠੇ ਹੋਏ ਨੇ ਜੀ।